ਨਾਲ ਆਉਣ ਚ ਹੀ ਨਹੀਂ ਹੋਣਾ ਮੁੜ ਕੇ। ਕੋਈ ਗੱਲ ਨਹੀਂ, ਆ ਤਾਂ ਸਾਰੇ ਭਰਾ ਆਪਣੇ ਮਾਝੇ ਵਾਲੇ, ਸੋ ਹਾਸੇ ਠੱਠੇ ਦੀਆਂ ਗੱਲਾਂ ਨੇ, ਸਾਡਾ ਭਰਾ ਹੈ, ਸੋ ਅਸੀਂ ਸਾਡਾ ਚੱਲਦਾ ਹੈ ਔਰ ਤਾਂਹੀਓ ਤੇ ਮਾਈਕ ਤੇ ਕਰੀ ਜਾਂਦੇ ਆ। ਲਓ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆ ਨਵਜੋਤ ਸ਼ੰਕਰ ਹੈ, ਇਹ ਸੰਧਵਾਂ ਦੀ ਧਰਤੀ ਦਾ, ਇਹ ਤੁਹਾਡੇ ਗੁਰਦਾਸਪੁਰ ਜ਼ਿਲ੍ਹੇ ਦਾ, ਇਹ ਘੁਮਾਣਾ ਦੇ ਏਰੀਏ ਦਾ। ਆਓ ਸਾਹਮਣੇ ਪਾਉਂਦਾ ਰੇਡ ਤੇ ਡਬਲ ਟੱਚ ਦਾ ਇਸ਼ਾਰਾ ਹੈ ਤੇ ਪੁਆਇੰਟ ਜਿਹੜਾ ਹੈ ਉਹ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਸ਼ੰਕਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਇਹਦੇ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀ ਬੁੱਕਦੇ ਐ। ਇੱਕ ਪਾਸੇ ਅੰਬਾ ਸੁਰ ਸਿੰਘ ਦੀ ਧਰਤੀ ਦਾ, ਰਵੀ ਸ਼ੇਰ ਸਿੰਘ ਦਾ ਪੁੱਤਰ, ਦੁਨੀਆ ਦਾ ਟੌਪਰ ਹੈ, ਇਸ ਵੇਲੇ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਖੀਰਾ ਵਾਲੀਏ ਹਿੰਦੇ ਦੀ ਰੇਡ, ਖਾਨ ਚੱਕ ਮਾਈਕ ਤੇ ਕਰ ਗੱਲ ਨੌਜਵਾਨ ਹੈ।
ਹਿੰਦਾ ਖੀਰਾਂ ਵਾਲੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਕਪੂਰਥਲੀਆ ਕਬੱਡੀ ਪਾ ਰਿਹਾ ਕਿ ਗਿਆ ਪ੍ਰੀਤਾ ਆਇਆ ਪ੍ਰੀਤਾ, ਲਾਈ ਮਾਰੀ ਟੋਣਾ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋਣਾ। ਹੁਣ ਚਾਰਾਂ ਦੇ ਵਿੱਚੋਂ ਕੌਣ? ਸੱਤੂ ਤਿਆਰ ਹੈ, ਰਤਨਗੜੀਆ ਸੋਢੀ ਤਿਆਰ ਹੈ ਔਰ ਨਾਲ ਦੇਖਦੇ ਵੀ ਇਸ ਵੇਲੇ ਹੱਥ ਜੋੜੀ ਹੋਈ ਆ, ਪਰ ਨੰਬਰ ਕਹਿੰਦੇ ਇਸ ਵੇਲੇ ਹਿੰਦੇ ਨੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਜਿਹੜਾ ਕਰ ਦਿੱਤਾ ਹੈ। ਅਗਲੀ ਕਬੱਡੀ ਪੈ ਰਹੀ ਹੈ, ਉਸਤਾਦ ਜੀ ਕਰਿਓ ਗੱਲ।
ਇਹ ਗੁਰਲਾਲ ਹੈ, ਗੁਰਾਂ ਦਾ ਲਾਲ, ਮਾਈ ਦਾ ਲਾਲ, ਕਬੱਡੀ ਦਾ ਲਾਲ ਗੁਰਲਾਲ ਖੰਡੂਰ ਸਾਹਿਬ ਦੀ ਧਰਤੀ ਦਾ। ਅੱਠ ਪਾਤਸ਼ਾਹੀਆਂ ਨੇ ਆਪਣੇ ਮੁਬਾਰਕ ਚਰਨਾਂ ਜਿਹੜੇ ਉਹ ਮੇਰੇ ਵੀਰੋ ਖੰਡੂਰ ਸਾਹਿਬ ਦੀ ਧਰਤੀ ਤੇ ਪਾਏ ਐ। ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਨੇ ਕਹਿੰਦੇ ਮੱਲ ਖਾੜੇ ਦੀ ਸ਼ੁਰੂਆਤ ਕੀਤੀ। ਅੱਜ ਮੱਲੀ ਕਿੱਥੇ ਪੁੱਜ ਗਈ ਹੈ, ਅੱਜ ਕਬੱਡੀ ਕਿੱਥੇ ਪੁੱਜ ਗਈ ਹੈ। ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਲਓ ਦੀਪ ਸ਼ਿਕਾਰ ਮਾਸੀਆਂ ਪਿੰਡ ਹੈ, ਆਓ ਚਾਰੇ ਸਰਦਾਰ ਖੜੇ, ਆਓ ਮੇਰੇ ਮਿੱਤਰੋ ਗੱਲ ਵੱਖਰੀ ਹੋਣੀ। ਲਓ ਸਾਹਮਣੇ ਥੋੜਾ ਜਿਹਾ ਜਿਵੇਂ ਕਹਿੰਦੇ ਆ ਵੀ ਸੱਤੂ ਸੰਤੁਲਨ ਗਵਾ ਗਿਆ ਹੈ ਔਰ ਵੇਖਦਾ ਵੀ ਦੀਪ ਬੜੀ ਤੇਜ਼ ਰੇਡ ਪਾ ਗਿਆ ਹੈ, ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ ਹੈ। ਬਹੁਤ ਚੋਟੀ ਦਾ ਮੈਚ ਹੈ। ਇਹ ਨੌਜਵਾਨ ਦਾ ਮਾਨਕਪੁਰ ਪਿੰਡ ਹੈ ਮੇਰੇ ਵੀਰੋ, ਸ਼ਾਹਕੋਟ ਦੇ ਲਾਗੇ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਹੈ। ਇਹ ਕੌਣ ਕੌਣ ਹੈ? ਇਹ ਪੀਟਰ ਹੈ ਮਾਨਕਪੁਰੀਆ। ਉਧਰ ਸੰਦੀਪ ਨੰਗਲ ਅੰਬੀਆਂ ਦੇ ਵੱਡੇ ਬ੍ਰਦਰ ਬਾਈ ਅੰਗਰੇਜ਼ ਸਿੰਘ ਫੌਜੀ ਹੋਣੀ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੈ ਕਿਉਂਕਿ ਗੂੜੀ ਸਾਂਝ ਹੈ ਦਵਿੰਦਰ ਪੰਨੂ ਹੋਣਾ ਦੇ ਨਾਲ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੀਟਰ ਦੀ ਰੇਡ ਔਰ ਦੂਜੇ ਪਾਸੇ ਕਹਿੰਦੇ ਪ੍ਰਿੰਸ ਹੈ ਕਾਰੀ ਸਾਰੀ ਪਿੰਡ ਮੇਰੇ ਮਿੱਤਰੋ। ਆਓ ਲੱਗੂ ਜ਼ੋਰ, ਆਓ ਲੱਗੂ ਜ਼ੋਰ ਗੁਰਦਾਸਪੁਰੀਓ, ਤਾੜੀਆਂ ਮਾਰੇ।
ਤਾੜੀਆਂ। ਪ੍ਰਿੰਸ ਲਾ ਤਕੜਾ ਜੱਫਾ ਕਮਾਲ ਕਰ ਗਿਆ ਬਿੱਲਾ ਜਾਲ ਸਰਪੰਚ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਚਾਰ ਹਰਪਾਲ ਹੁਣੀ ਤਿਆਰ ਹੈ, ਛੋਟਾ ਗੁਰਦਿੱਤ ਤਿਆਰ ਹੈ, ਪਰ ਇਸ ਵੇਲੇ ਭਗਤੇ ਵਾਲੇ ਨਹੀਂ, ਟੱਚ ਨਹੀਂ ਹੋਇਆ। ਲੈ ਵੀ ਬਿੱਲਿਆ ਕਬੱਡੀ ਭਾਵੇਂ ਗੱਭਰੂ ਹੈ, ਜਦੋਂ ਟੱਚ ਹੋਇਆ ਤੇ ਦੁਨੀਆ ਨੂੰ ਪਤਾ ਲੱਗ ਜਾਣਾ ਹੁਣ ਚਾਰਾਂ ਦੇ ਵਿੱਚੋਂ ਕੌਣ ਕਮਾਲ ਕਰੂਗਾ। ਗੱਲ ਸਮੇਂ ਦੀ, ਗੁਰਦਿੱਤਾ ਛੋਟਾ ਗੁਰਦਿੱਤਾ ਤੇ ਦੂਜੇ ਪਾਸੇ ਬਿੱਲਾ ਜੌਲ ਕਿ ਲੱਗ ਗਿਆ ਜੱਫਾ ਯਾਰ, ਉਹ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ। ਅਗਲੀ ਕਬੱਡੀ ਪੈ ਗਈ ਹੈ। ਉਸਤਾਦ ਜੀ ਚੱਕਿਓ ਮਾਈਕ, ਕਰਿਓ ਗੱਲ।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਸ ਵੇਲੇ ਤਿਆਰ ਬਰ ਤਿਆਰ ਹੈ। ਗੋਲ ਜਿਹਾ ਦਾਇਰਾ ਵਿੱਚ ਹੰਦੇ ਦੋ ਇਸ ਦੇ ਚੜ ਜਾਂਦਾ ਚਾਹ ਜਾਂ ਖਿਡਾਰੀ ਵਿੱਚ ਦੱਸਦੇ ਜਾਈਏ ਬਲਿਹਾਰੇ ਜਿਹਨੇ ਕਾੜ ਦੀ ਕੱਢੀ ਹੈ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ। ਇਹ ਹੈ ਬੁੱਗਾ, ਇਹ ਘਰਿਆਲੇ ਵਾਲਾ ਬੁੱਗਾ ਹੈ, ਇਹ ਤਰਨ ਤਾਰਨ ਜ਼ਿਲ੍ਹੇ ਤੋਂ ਆਇਆ ਹੈ। ਅੱਜ ਮੇਰੇ ਵੀਰੋ ਕਬੱਡੀ ਕੱਪ ਖੇਡਣ ਦੇ ਲਈ Azampur ਦਾ ਮੇਲਾ ਚੱਲਦਾ ਹੈ ਔਰ ਸਰਦਾਰ ਜਸਵੰਤ ਸਿੰਘ ਜੀ ਪੰਨੂ ਦੀ ਯਾਦ ਹੈ, ਵੱਡਾ ਖੇਡ ਮੇਲਾ ਹੈ ਦਵਿੰਦਰ ਪੰਨੂ ਹੋਣਾ ਦਾ ਔਰ ਜਲਾਲ ਵਾਲੇ ਰਮਨੇ ਦਾ ਬਹੁਤ ਵੱਡਾ ਰੋਲ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਹੈ। ਲਓ ਸਾਹਮਣੇ ਅਗਲੀ ਕਬੱਡੀ, ਜਿਹੜਾ ਪਹਿਲਾ ਨੰਬਰ ਹੋਲਡ ਹੋਇਆ ਉਹਦਾ ਫੈਸਲਾ ਜਿਹੜਾ ਬਾਅਦ ਦੇ ਵਿੱਚ ਕੀਤਾ ਜਾਣਾ ਹੈ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਨੌਜਵਾਨ ਗੱਭਰੂ ਪਾ ਰਿਹਾ ਨਵਜੋਤ ਸ਼ੰਕਰ ਹੈ, ਜਹਾਜ਼ ਹੈ ਕਬੱਡੀ ਦਾ। ਆਓ ਗੁਰਦਾਸਪੁਰੀਆਂ ਦੀਆਂ ਗੱਲਾਂ ਚੱਲਦੀਆਂ, ਪਰ ਸੂਬੇ ਤੇ ਨਿੰਮੇ ਨੇ ਬੜੀ ਤਕੜੀ ਕਬੱਡੀ ਖੇਡੀ। ਜੈਤੋ ਵਾਲਾ ਕੇਵਲ ਭਾਊ ਔਰ ਬੇਅੰਤ ਭਗਤੇ ਵਾਲਾ, ਵੱਡੀਆਂ ਸੇਵਾਵਾਂ ਅੱਜ ਇਸ ਖੇਡ ਮੇਲੇ ਦੇ ਲਈ। ਰਵੀ ਸ਼ੇਰ ਸਿੰਘ ਦਾ ਪੁੱਤਰ ਅੰਬਾ ਇਸ ਵੇਲੇ ਤਿਆਰ ਬਰ ਤਿਆਰ ਹੈ। ਸਾਂਵਲਾ ਜਿਹਾ ਰੰਗ ਆ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਜਦੋਂ ਖੇਡਦਾ ਸਿੱਖੀ ਸਰੂਪ ਦੇ ਵਿੱਚ ਤੇ ਗੱਲਾਂ ਹੁੰਦੀਆਂ। ਇੱਕ ਪਾਸੇ ਕਹਿੰਦੇ ਸੱਪਾ ਕਲਾਨੌਰ ਦੀ ਧਰਤੀ, ਜਿਹਨੇ ਦੇਖਿਆ ਨਹੀਂ ਲਾਹੌਰ ਉਹ ਵੇਖੇ ਕਲਾਨੌਰ। ਲਓ ਕਲਾਨੌਰ ਵਾਲਾ ਇਸ ਵੇਲੇ, ਪਰ ਮੰਨ ਗਏ ਤੇਰੇ ਪੰਪ ਨੂੰ, ਐਨ ਸਵਾਦ ਲਿਆ ਦਿੱਤਾ ਹੈ। ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ ਹੈ। ਲਓ ਹਿੰਦਾ ਖੀਰਾ ਵਾਲੀ ਅਗਲੀ ਕਬੱਡੀ ਪਾ ਰਿਹਾ।
ਹਿੰਦਾ ਖੀਰਾ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਦੋ ਵੀਰ ਕਬੱਡੀ ਖੇਡਦੇ ਆ, ਇੱਕ ਬਤੌਰ ਜਾਫੀ ਖੇਡਦਾ ਹੈ ਔਰ ਹਿੰਦਾ ਕਬੱਡੀਆਂ ਪਾਉਂਦਾ ਹੈ। ਖੀਰਾਂ ਵਾਲੀ ਪਿੰਡ ਹੈ, ਕਬੱਡੀ ਦੇ ਵਿੱਚ ਪ੍ਰਸਿੱਧ ਹੈ, ਦੁਨੀਆ ਦੇ ਵੱਡੇ ਸਟਾਰ ਜਿਹੜੇ ਪੈਦਾ ਕੀਤੇ ਆ, ਪਰ ਦੋ ਨੰਬਰ ਤੋਂ ਮੁਕਾਬਲਾ ਹੋਇਆ, ਸੱਤੂ ਦਾ ਪੈਰ ਬਾਹਰ ਹੋਇਆ। ਇਹ ਨੰਬਰ ਇਸ ਕਰਕੇ ਰੇਡਰ ਨੂੰ ਦਿੱਤਾ ਗਿਆ। ਲਾਲਾਂ ਵਿੱਚੋਂ ਲਾਲ, ਲਾਲ ਜੋ ਕਹਿੰਦੇ ਘਨੌਰ ਦਾ, ਬੁਰਜਾਂ ਵਿੱਚੋਂ ਬੁਰਜ, ਬੁਰਜ ਜੋ ਲਾਹੌਰ ਦਾ, ਗੁਰਲਾਲ ਇਸ ਵੇਲੇ ਕਬੱਡੀ ਪਾ ਰਿਹਾ ਹੈ। ਚਿੱਟਾ ਰੁਮਾਲ ਜੂੜੇ ਤੇ ਬੰਨਿਆ, ਫੱਬਦਾ ਜੱਚਦਾ। ਹੁਣ ਚਾਰਾਂ ਦੇ ਵਿੱਚੋਂ ਕੌਣ ਇਸ ਵੇਲੇ ਬੱਲੇ ਬੱਲੇ ਕਰਵਾਊਗਾ? ਆਹ ਟੱਕਰ ਸਿਰੇ ਦੀ, ਭਰਿਆ ਕਲਾਮਾ, ਛੜਾਇਆ ਛੜਾਇਆ, ਟੱਕਰ ਸਿਰੇ ਦੀ, ਲੱਗਦਾ ਜ਼ੋਰ।
ਲਵਲੀ ਹੈ ਬਾਹ ਵੇਰੇ ਵਾਲਿਆ ਵੇਰਿਆ ਸੋਹਣਾ ਵੇਰਿਆ। ਜੇ ਟੱਕਰ ਵਧੀਆ ਲੱਗ ਰਹੀ, ਜੇ ਮੈਚ ਵਧੀਆ ਲੱਗ ਰਿਹਾ ਦਰਸ਼ਕੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਆ ਸੰਗਤ ਖੁਸ਼ ਹੋ ਗਈ ਹੈ। ਆ ਜੇ ਸੰਗਤ ਖੁਸ਼ ਹੋ ਜਾਵੇ ਤੇ ਸਮਝ ਲਓ ਵੀ ਸਾਰਾ ਕਾਰਜ ਕੀਤਾ ਹੋਇਆ ਜਿਹੜਾ ਉਹ ਸਫਲ ਹੈ। ਅੱਜ ਦੇ ਮੇਲੇ ਤੇ ਸੰਗਤ ਖੁਸ਼ ਆ। ਅੱਜ ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਫਿਲਮ ਸ਼ੁਰੂ ਹੋਈ ਹੈ ਅਜੇ ਤੇ ਮੇਰੇ ਮਿੱਤਰੋ ਜਿਵੇਂ ਕਹਿੰਦੇ ਹੁੰਦੇ ਆ ਵੀ ਅੱਧਾ ਸਮਾਂ ਹੋਣਾ ਤੇ ਫੇਰ ਫਾਈਨਲ ਹੋਊਗਾ, ਫਿਰ ਤੀ ਐਂਡ ਹੋਣਾ। ਆਓ ਸਾਹਮਣੇ ਇੱਕ ਪਾਸੇ ਦੀਪ ਹੈ ਸ਼ਿਕਾਰ ਮਾਸ਼ੀਆਂ ਵਾਲਾ ਔਰ ਦੂਜੇ ਪਾਸੇ ਰਤਨ ਗੜੀਆ।
ਸੋਢੀ ਰਤਨਗੜੀਆ ਤੇ ਪੁਆਇੰਟ ਸ਼ਿਕਾਰ ਮਾਸ਼ੀਆਂ ਪਿੰਡ ਹੈ ਦੀਪ ਦਾ, ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ। ਚੱਲ ਵੀ ਬੁੱਗਿਆ, ਪਾ ਵੀ ਕਬੱਡੀ। ਸਪਰੇਅ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕਰ ਦਿਓ। ਕੋਈ ਵੀ ਖਿਡਾਰੀ ਜਿਹੜਾ ਪਾਣੀ ਪੀ ਕੇ ਉਹ ਜਿਹੜਾ ਖਾਲੀ ਗਲਾਸ ਹੈ ਉਹ ਗਰਾਊਂਡ ਦੇ ਵਿੱਚ ਨਹੀਂ ਸਿੱਟੂਗਾ, ਇਹ ਬੇਨਤੀ ਹੈ। ਆਪਾਂ ਗਰਾਊਂਡ ਦੀ ਕਦਰ ਕਰਨੀ ਸਾਰੇ ਭਰਾਵਾਂ ਨੇ, ਇਹ ਬੇਨਤੀ ਹੈ, ਇਸ ਗੱਲ ਦਾ ਧਿਆਨ ਰੱਖਿਓ। ਲਓ ਬੁੱਗਾ ਘਰਿਆਲੇ ਵਾਲਾ, ਲੈ ਵੀ ਖਾਨ ਸਾਂਭ ਜਰਾ ਮਾਈਕ।
ਬੁੱਗਾ ਘਰਿਆਲੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ, ਮਾਸਟਰ ਦੀ ਸਾਊਂਡ ਲੱਗੀ ਹੋਈ ਹੈ। ਅੱਜ ਕਹਿੰਦੇ ਭਦੌੜ ਵਾਲਿਆਂ ਦੀ ਵੱਡੀ ਗੱਲ ਹੈ। ਆਜਮਪੁਰ ਦਾ ਕਹਿੰਦੇ ਗਰਾਊਂਡ ਹੈ। ਸੱਬਾ ਸੱਬਾ ਕਲਾਨੌਰ ਵਾਲਾ ਇਸ ਵੇਲੇ ਕੋਸ਼ਿਸ਼ ਕਰਦਾ ਹੈ। ਮੁੱਠੀ ਪਰ ਸਰੀਰ ਹੈ, ਪਰ ਖੇਡ ਵੱਡੀ ਹੈ। ਬੇਲਾ ਜਾਲ ਆ ਗਿਆ, ਸਰਪੰਚ ਕਬੱਡੀ ਪਾ ਰਿਹਾ ਇਸ ਸਾਲ। ਜਿਵੇਂ ਕਹਿ ਦਈਏ ਵੀ ਕਬੱਡੀ ਦੇ ਖਿਡਾਰੀ ਬਹੁਤ ਸਰਪੰਚ ਬਣੇ ਹੈ, ਇਹ ਵੀ ਸਰਪੰਚ ਬਣ ਗਿਆ। ਔਰ ਨਿੰਮੇ ਦਾ ਫੈਸਲਾ ਹੈ ਵੀ ਇਹ ਨੰਬਰ ਜਿਹੜਾ ਹੈ ਉਹ ਰੇਡਰ ਨੂੰ ਦਿੱਤਾ ਗਿਆ ਹੈ। ਅਗਲੀ ਕਬੱਡੀ ਫੇਰ ਪੈ ਗਈ ਹੈ।
ਅਜੇ ਕਾਲਮਾ ਵਾਲਾ ਅਜੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਹ ਫਤਿਹਾਬਾਦੀ ਕੰਮੂ ਦਾ ਝੰਡਾ ਹੋਇਆ ਹੈ, ਇਹ ਹਰਪਾਲ ਦਾ ਸਾਥੀ ਹੈ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ੇਰੂ ਧਨੌਰੀ ਵਾਲਾ ਇੱਕ ਸਾਲ ਦੀ ਕਹਿੰਦੇ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਇਹ ਨੌਜਵਾਨ ਬੈਸਟ ਜਾਫੀ ਰਿਹਾ ਔਰ ਨਾਲ ਕਹਿੰਦੇ ਪ੍ਰਿੰਸ ਹੈ ਕਾਰੀ ਸਾਰੀ ਪਿੰਡ ਮੇਰੇ ਮਿੱਤਰੋ। ਔਰ ਸਾਹਮਣੇ ਲੱਗਿਆ ਚੋਰ ਤੇ ਪੁਆਇੰਟ ਜਿਹੜਾ ਹੈ ਇਹ ਕਾਲਮਾ ਵਾਲਾ ਅਜੇ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ। ਸਿੱਖੀ ਸਰੂਪ ਦੇ ਵਿੱਚ ਖੇਡਦਾ ਹੈ, ਸੋਹਣਾ ਲੱਗਦਾ ਹੈ। ਸ਼ੰਕਰ ਕਹਿੰਦੇ ਮੇਰੇ ਮਿੱਤਰੋ ਫਿੱਟ ਹੋ ਰਿਹਾ ਹੈ, ਕਿਉਂਕਿ ਅੱਗੇ ਸੀਜ਼ਨ ਆਸਟ੍ਰੇਲੀਆ ਦਾ ਆ ਰਿਹਾ ਹੈ, ਅੱਗੇ ਸੀਜ਼ਨ ਕੈਨੇਡਾ ਦਾ ਆ ਰਿਹਾ ਹੈ ਗੁਰਦਿੱਤਿਆ, ਅੱਗੇ ਸੀਜ਼ਨ ਅਮਰੀਕਾ ਦਾ ਆ ਰਿਹਾ ਹੈ ਤੇ ਫੇਰ ਉਸ ਤੋਂ ਅੱਗੇ ਸੀਜ਼ਨ ਕਹਿੰਦੇ ਫੇਰ ਨਿਊਜ਼ੀਲੈਂਡ ਦਾ ਆ ਰਿਹਾ ਹੈ ਔਰ ਵੱਡੇ ਸੀਜ਼ਨ ਖੇਡੇ ਜਾਂਦੇ ਹੈ। ਔਰ ਇਸ ਸਾਲ ਤੇ ਕਹਿੰਦੇ ਦੁਬਈ ਦੇ ਵਿੱਚ ਵੀ ਵਰਲਡ ਕੱਪ ਹੋਣਾ ਹੈ, ਸਮੇਂ ਦੀਆਂ ਗੱਲਾਂ ਹੋਣਗੀਆਂ। ਆਓ ਸ਼ੰਕਰ ਜਹਾਜ਼, ਸ਼ੰਕਰ ਜਹਾਜ਼ ਕਹਿੰਦੀ ਦੁਨੀਆ।
ਜਹਾਜ਼ ਮੇਰੇ ਵੀਰੋ।
ਪ੍ਰੋਫੈਸਰ ਮੱਖਣ ਸਿੰਘ ਨੇ ਆਖਿਆ ਵੀ ਇਹ ਜਹਾਜ਼ ਹੈ, ਜਦੋਂ ਇਹ ਬਾਹਾਂ ਖਿਲਾਰ ਦਿੰਦਾ ਹੈ ਤੇ ਸੋਹਣਾ ਲੱਗਦਾ ਹੈ, ਸੋਹਣਾ ਲੱਗਦਾ ਸਾਡਾ ਵੀਰ। ਲਓ ਸਾਹਮਣੇ ਅੰਬੇ ਦੀ ਰੇਡ ਤੇ ਬੋਲ ਖਾਨ ਦੇ।
ਅੰਬਾ ਅੰਬਾ ਇਸ ਵੇਲੇ ਕਬੱਡੀ ਪਾ ਰਿਹਾ, ਕਬੱਡੀ ਦਾ ਨਵਾਬ ਇਸ ਵੇਲੇ ਕਬੱਡੀ ਪਾ ਰਿਹਾ। ਅੰਬਾ ਸੁਰ ਸਿੰਘ ਦਾ ਵੱਡਾ ਮੱਲ ਹੈ, ਹਰ ਥੱਬੇ ਥੱਬੇ ਦੇ ਪੱਟ ਹੈ, ਗੱਜ ਚੌੜੀ ਛਾਤੀ ਹੈ। ਹੁਣ ਚਾਰਾਂ ਦੇ ਵਿੱਚੋਂ ਇਸ ਵੇਲੇ ਪ੍ਰਿੰਸ ਕਾਰੀ ਸਾਰੀ ਵਾਲਾ ਕੋਸ਼ਿਸ਼ ਕਰਦਾ, ਅੰਬਾ ਡੱਕਿਆ ਜਾਊ ਜਾਂ ਫਿਰ ਭੱਜੂਗਾ। ਗੱਲ ਸਮੇਂ ਦੀ ਹੈ, ਅੱਜ ਦੇ ਸਮੇਂ ਦੇ ਵਿੱਚ ਅੰਬੇ ਨੂੰ ਰੋਕਣਾ ਹੈ ਜਿਵੇਂ ਕਹਿ ਦਈਏ ਵੀ ਉਹ ਵੱਡੀ ਗੱਲ ਹੋ ਜਾਂਦੀ ਹੈ। ਅੰਬਾ ਦੁਨੀਆ ਦੇ ਕਹਿੰਦੇ ਮੇਰੇ ਵੀਰੋ ਟੌਪਰਾਂ ਦੇ ਵਿੱਚ ਆਪਣਾ ਨਾਮ ਦਰਜ ਕਰਾ ਗਿਆ। ਖੀਰਾਂ ਵਾਲੀਆ ਹਿੰਦਾ ਆ ਗਿਆ, ਚਿੱਟਾ ਰੁਮਾਲ ਜੂੜੋ ਤੇ ਬੰਨਿਆ, ਫੱਬਦਾ ਜੱਚਦਾ। ਸ਼ਾਮ ਜਿਹੜੀ ਸੰਧੂਰੀ ਹੋ ਰਹੀ ਹੈ ਔਰ ਮਾਂ ਖੇਡ ਕਬੱਡੀ ਹੈ, ਆਜਮਪੁਰ ਦੇ ਵਿੱਚ ਖੇਡੀ ਜਾ ਰਹੀ ਹੈ। ਚਾਰ ਜਾਫੀ ਇਸ ਵੇਲੇ ਤਿਆਰ ਬਰ ਤਿਆਰ ਖੰਡੂਰ ਸਾਬੀਏ ਔਰ ਹਲਕਾ ਜਿਹਾ ਟੱਚ ਛੋਟੇ ਗੁਰਦਿੱਤੇ ਨੂੰ ਹੋਇਆ, ਨੰਬਰ ਰੇਡਰ ਦਾ। ਗੁਰਲਾਲ ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ।
ਗੁਰਲਾਲ ਬੁਰਜਾਂ ਵਿੱਚੋਂ ਬੁਰਜ ਜੋ ਬੁਰਜ ਲਾਹੌਰ ਦਾ, ਲਾਲਾਂ ਵਿੱਚੋਂ ਲਾਲ, ਤਿਉਂ ਗੁਰਲਾਲ ਘਨੌਰ ਦਾ ਇਹ ਬੋਲ ਪ੍ਰੋਫੈਸਰ ਮੱਖਣ ਸਿੰਘ ਜੀ ਨੇ ਗੁਰਲਾਲ ਘਨੌਰ ਲਈ ਬੋਲੇ ਸਨ। ਲਓ ਸਾਹਮਣੇ ਗੁਰਲਾਲ ਇਸ ਵੇਲੇ ਕਬੱਡੀ ਪਾ ਰਿਹਾ ਹੈ। ਰਮਨਾ ਕੁਤਬੇ ਵਾਲਾ ਸਾਡਾ ਭਰਾ ਹੈ, ਰਮਨ ਬੈਨੀਪਾਲ ਦਾ ਮੇਰੇ ਵੀਰੋ ਸਰੀ ਤੋਂ ਵੱਡਾ ਸਹਿਯੋਗ ਹੈ ਖੰਡੂਰ ਸਾਹਿਬ ਦੀ ਟੀਮ ਨੂੰ ਬਣਾਉਣ ਦੇ ਲਈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਰਮਨ ਨੇ ਹੁਣੀ ਜਦੋਂ ਵੀ ਆਖੀਏ, ਜਦੋਂ ਵੀ ਆਵਾਜ਼ ਮਾਰੀਏ ਤੇ ਸਾਡੇ ਭਰਾ ਖੜਦੇ ਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਦੀਪ ਸ਼ਿਕਾਰ ਮਾਸ਼ਿਆ ਪਿੰਡ ਵਾਲਾ ਮੇਰੇ ਮਿੱਤਰੋ ਵਧਿਆ ਹੋਇਆ। ਚਾਰ ਸਰਦਾਰ ਸੋਹਣੇ ਲੱਗਦੇ ਆ, ਸੋਢੀ ਨੌਜਵਾਨ ਗੱਭਰੂ ਤੇ ਦੂਜੇ ਪਾਸੇ ਕਹਿੰਦੇ ਗੁਰਦਿੱਤਾ ਹੈ, ਅੰਮ੍ਰਿਤਪਾਲ ਸਿੰਘ ਹੈ, ਅੰਮ੍ਰਿਤਪਾਲ ਸਿੰਘ ਹੈ, ਇਹਨੂੰ ਛੋਟਾ ਗੁਰਦਿੱਤਾ ਕਹਿੰਦੀ ਦੁਨੀਆ। ਆਓ ਗੁਰਦਾਸਪੁਰੀਆ ਤਾੜੀਆਂ ਬਾਰੇ ਹੁਣ ਕੀ ਖਿਆਲ ਆ? ਲੱਗ ਗਿਆ ਜ਼ੋਰ, ਲੱਗ ਗਿਆ ਜ਼ੋਰ, ਲੱਗ ਗਿਆ ਜ਼ੋਰ,
ਕਿਆ ਬਾਤ ਹੈ।
ਸਵਾਦ ਆ ਗਿਆ। ਦਵਿੰਦਰਾ ਦੇ ਪੰਜ ਸੌ ਮੁੰਡੇ ਨੂੰ ਨੌਜਵਾਨ ਹੈ, ਕਰ ਮਾਣ ਇਸ ਖਿਡਾਰੀ ਦਾ। ਬਹੁਤ ਸਿਰੇ ਦੀ ਖੇਡ ਵਿਖਾਈ ਹੈ ਦਵਿੰਦਰ ਪੰਨੂ ਵੱਲੋਂ ਤੇ ਰਮਨੇ ਜਲਾਲ ਵੱਲੋਂ। ਇਹ ਵੱਡਾ ਸਨਮਾਨ ਹੈ, ਇਹ ਸਾਈਪ੍ਰਸ ਤੋਂ ਪੁੱਜਿਆ। ਉਧਰ ਬਲਵੀਰ ਹੋਣੀ ਸਾਡੇ, ਉਹ ਵੀ ਆਨੰਦ ਮਾਣਦੇ ਹੋਣਗੇ ਵੀ ਬਾਈ ਦੇ ਪਿੰਡ ਅੱਜ ਮੇਲਾ ਚੱਲਦਾ ਦਵਿੰਦਰ ਦੇ, ਵੇਖਣਾ ਜ਼ਰੂਰ ਹੈ। ਲਓ ਬੁੱਗਾ ਘਰਿਆਲੇ ਵਾਲਾ ਨੀਟਾ ਜੀ ਡਿਊਟੀ ਤੇ ਪੁੱਜ ਜਾਈਏ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਬੁੱਗੇ ਦੀ ਰੇਡ ਤੇ ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ ਹੈ। ਲਓ ਅਗਲੀ ਕਬੱਡੀ ਬਿੱਲਾ ਜੌਲ,
ਬਿੱਲਾ ਬਿੱਲਾ ਜਾਲ ਕਬੱਡੀ ਪਾ ਰਿਹਾ ਹੈ, ਬਿੱਲਾ ਜੌਲ ਕਬੱਡੀ ਪਾ ਰਿਹਾ ਹੈ। ਲੈ ਵੀ ਨੀਟੇ ਬਾਈ ਇੱਕ ਨੰਬਰ ਹੋਲਡ ਹੈ, ਉਹ ਵੀ ਆਪਾਂ ਚੈੱਕ ਕਰ ਲਈਏ। ਪਰ ਦੂਜੇ ਪਾਸੇ ਹਰਪਾਲ ਕਾਲਮਾ ਦਾ ਇਸ ਵੇਲੇ ਜੱਫਾ ਲਾਊ ਜਾਂ ਨਹੀਂ? ਹਰਪਾਲ ਕਾਲਮਾ ਦਾ ਨੰਬਰ ਰੇਡਰ ਦਾ ਹੈ ਕਿ ਅੜੋ ਧੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀਆਂ ਦੀ ਕੱਤੀ ਮੋੜਦਾ ਹੈ। ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਜਿਵੇਂ ਵੱਜਦਾ ਫਰਾਟਾ ਨੀਲੇ।
ਨੀਲੇ ਫੋੜ ਦਾ, ਨੀਲੇ ਫੋੜ ਦਾ ਫਰਾਟਾ ਕਹਿੰਦੇ ਮੰਨਿਆ ਗਿਆ ਹੈ ਤੇ ਅੱਜ ਇਹਨਾਂ ਖਿਡਾਰੀਆਂ ਦੇ ਫਰਾਟੇ ਮੰਨੇ ਜਾਣਗੇ। ਲਓ ਸਾਹਮਣੇ ਅਜੇ ਕਾਲਮਾ ਵਾਲਾ, ਸਾਢੇ ਬਾਰਾਂ ਤੇ ਬਾਰਾਂ ਦੀ ਟੱਕਰ ਹੈ। ਮੈਚ ਬੜਾ ਸਿਰੇ ਦਾ ਖੇਡਿਆ ਜਾ ਰਿਹਾ ਮੇਰੇ ਵੀਰੋ, ਅੱਧੇ ਨੰਬਰ ਦਾ ਫਰਕ ਹੈ। ਇਹ ਪਹਿਲਾ ਸੈਮੀਫਾਈਨਲ ਆਜਮਪੁਰ ਦੇ ਕਬੱਡੀ ਕੱਪ ਦਾ ਜਿਹੜਾ ਖੇਡਿਆ ਜਾ ਰਿਹਾ ਹੈ। ਕਾਲੇ ਫਗਾਨੇ ਦਾ ਏਰੀਆ ਹੈ, ਆਜਮਪੁਰ ਛੋਟਾ ਜਿਹਾ ਪਿੰਡ ਆ। ਔਰ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ, ਪਰ ਅੱਜ ਕਬੱਡੀ ਕਰਕੇ ਦੁਨੀਆ ਦੇ ਕਬੱਡੀ ਦੀ ਦੁਨੀਆ ਦੇ ਨਕਸ਼ੇ ਤੇ ਆ ਗਿਆ ਵੀ ਆਜਮਪੁਰ ਦੇ ਵਿੱਚ ਹੈ। ਔਰ ਜਿੱਥੇ ਮੇਰੇ ਵੀਰੋ ਕਬੱਡੀ ਹੋ ਰਹੀ, ਲਓ ਸ਼ੰਕਰ ਦੀ ਰੇਡ, ਦੁਨੀਆ ਦੀ ਕਰੀਮ ਖੇਡਦੀ ਹੈ, ਦੁਨੀਆ ਦੀ ਕਰੀਮ ਖੇਡਦੀ ਹੈ। ਗੋਰੇ ਭਗਤੇ ਵਾਲੇ ਨੇ ਤੇ ਸ਼ਾਲੂ ਸਾਡੇ ਭਰਾ ਖਾਲਸਾ ਬੈਰੀਗੇਟ ਵਾਲੇ ਨੇ ਵੱਡੀ ਮਿਹਨਤ ਕੀਤੀ ਆਹ ਗਰਾਊਂਡ ਨੂੰ ਸ਼ਿੰਗਾਰਨ ਦੇ ਲਈ, ਵਿਸ਼ੇਸ਼ ਤੌਰ ਤੇ ਧੰਨਵਾਦ ਆ। ਆਹ ਨੰਬਰ ਕਹਿੰਦੇ ਜੀ ਹੋਲਡ ਹੈ, ਇਹਦਾ ਫੈਸਲਾ ਬਾਅਦ ਦੇ ਵਿੱਚ ਕੀਤਾ ਜਾਊਗਾ। ਅੰਬੇ ਦੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖਾਨ ਚੱਕ ਮਾਈਕ।
ਅੰਬਾ ਅੰਬਾ ਆ ਗਿਆ, ਅੰਬਾ ਦੁਨੀਆ ਦਾ ਵੱਡਾ ਸਟਾਰ ਹੈ ਮੇਰੇ ਵੀਰੋ, ਰਵੀ ਸ਼ੇਰ ਸਿੰਘ ਦਾ ਪੁੱਤ ਹੈ, ਦੁਨੀਆ ਦੇ ਵਿੱਚ ਚੜ੍ਹਤ ਹੈ, ਅੱਜ ਦੇ ਸਮੇਂ ਦੇ ਵਿੱਚ ਮੰਗ ਹੈ ਮੇਰੇ ਵੀਰੋ। ਅੰਬਾ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਮੁਕਾਬਲਾ ਹੋ ਗਿਆ ਔਰ ਜੈਤੋ ਵਾਲਾ ਭਾਊ ਹੈ ਕਿ ਜੈਤੋ ਵਾਲਾ ਭਾਊ ਵੀ ਕਮਾਲ ਕਰਦਾ, ਮਾਰ ਮਾਰ ਧੌਲਾ ਗਿੱਚੀ ਲਾਲ ਕਰਦਾ। ਪਹਿਲੀਆਂ ਚ ਗੱਲਾਂ ਹੋਈਆਂ, ਜੈਤੋ ਵਾਲੇ ਭਾਊਆਂ ਨੇ ਕਹਿੰਦੇ ਦੁਨੀਆ ਬਣਾਈ ਹੈ। ਲਓ ਹਿੰਦਾ ਇਸ ਵੇਲੇ ਖੀਰਾਂ ਵਾਲੀ ਪਿੰਡ ਦਾ ਗੱਗੀ ਵੀ ਪੁੱਜਿਆ ਹੋਇਆ ਹੈ, ਟਰੈਕਟਰ ਜਿੱਤੇ ਹੈ, ਦੁਨੀਆ ਦੇ ਵਿੱਚ ਕਹਿੰਦੇ ਗੱਲਾਂ ਹੋਈਆਂ। ਇਸ ਵੇਲੇ ਕਬੱਡੀ ਹਿੰਦੇ ਨੇ ਪਾ ਦਿੱਤੀ ਹੈ। ਖੀਰਾਂ ਵਾਲੀ ਪਿੰਡ ਨੇ ਸਮੇਂ ਸਮੇਂ ਦੇ ਨਾਲ ਦੁਨੀਆ ਦੇ ਸਟਾਰ, ਦੁਨੀਆ ਦੇ ਟਾਪਰ ਪੈਦਾ ਕੀਤੇ ਹੈ। ਪੱਟ ਗਿਆ ਖੱਚ, ਇੱਕ ਪਾਸੇ ਚੜ੍ਹਦੀ ਜੀ ਬਰੇਸ ਹੈ, ਦੂਜੇ ਪਾਸੇ ਤਜਰਬਾ ਹੈ। ਸੱਤੂ ਖਡੂਰ ਸਾਬੀਆ ਇਸ ਵੇਲੇ ਕਮਾਲ ਕਰ ਗਿਆ, ਗੁਰਲਾਲ ਆ ਗਿਆ ਕਬੱਡੀ ਪਾਉਣ ਦੇ ਲਈ।
ਗੁਰਲਾਲ ਆ ਗਿਆ, ਗੁਰਾਂ ਦਾ ਲਾਲ ਆ ਗਿਆ ਗੁਰਲਾਲ। ਕਬੱਡੀ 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 ਕਰਦਾ ਹੋਇਆ। ਵਾਹ, ਉਹ ਸੋਹਣਿਆ ਨਹੀਂ ਉਹ ਰੀਸਾ। ਤੇ ਪੁਆਇੰਟ ਜਿਹੜਾ ਹੈ ਉਹ ਗੁਰਲਾਲ ਆਪਣੀ ਟੀਮ ਦੇ ਲਈ ਜੋੜ ਗਿਆ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਮੇਰੀ ਬੇਨਤੀ, ਅਗਲਾ ਜਿਹੜਾ ਮੈਚ ਹੋਣਾ ਹੈ ਮਾਤਾ ਪੰਜਾਬ ਕੌਰ ਸੰਦੀਪ ਨੰਗਲੰਬੀਆਂ ਕਬੱਡੀ ਕਲੱਬ ਸ਼ਾਹਕੋਟ ਤੇ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਇਸ ਮੈਚ ਤੋਂ ਬਾਅਦ ਖੇਡਿਆ ਜਾਣਾ ਹੈ। ਇਹ ਟੀਮਾਂ ਇਸ ਮੈਚ ਦੇ ਹਾਫ ਟਾਈਮ ਤੱਕ ਪੁੱਜ ਜਾਣੀਆਂ ਚਾਹੀਦੀਆਂ। ਬਿੱਲਾ ਸਰਪੰਚ ਰੇਡ ਪਾਉਂਦਾ ਹੈ, ਪਰ ਸਾਹਮਣੇ ਸਾਹਮਣੇ ਪ੍ਰੈਸ਼ਰ ਨਹੀਂ, ਪ੍ਰੈਸ਼ਰ ਨਹੀਂ। ਜੋ ਵੀ ਫੈਸਲਾ ਰੈਫਰੀ ਦਾ ਹੈ ਉਹ ਅੰਤਮ ਹੋਣਾ ਹੈ। ਔਰ ਪੁਆਇੰਟ ਜਿਹੜਾ ਬਿੱਲਾ ਚੌਲ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਬਾਬਾ ਬੁੱਢਾ ਜੀ ਕਬੱਡੀ ਕਲੱਬ ਮੈਲਬਨ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ।
ਥੋੜਾ ਜਿਹਾ ਪਿਆਰ ਦੇ ਨਾਲ ਸਾਡੀ ਬੇਨਤੀ ਅਪੀਲ ਕਰ ਸਕਦੇ ਆਪਾਂ ਪਲੀਜ਼।
ਆਓ ਸਾਹਮਣੇ ਅਗਲੀ ਕਬੱਡੀ ਮੇਰੇ ਵੀਰੋ, ਕਬੱਡੀ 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 ਕਬੱਡੀ। ਥੋੜਾ ਜਿਹਾ ਧਿਆਨ ਦਿਓ, ਥੋੜਾ ਜਿਹਾ ਇੱਧਰ ਰੱਖਿਓ ਜੀ ਧਿਆਨ। ਹੂਟਰ ਵੱਜਿਆ ਨਹੀਂ ਉਧਰੋਂ, ਫੇਰ ਥੋੜਾ ਜਿਹਾ ਜਿਵੇਂ ਕਹਿੰਦੇ ਹੁੰਦੇ ਆ ਵੀ ਪ੍ਰੋਬਲਮ ਆਈ ਹੈ। ਸੋ ਬਹੁਤ ਚੋਟੀ ਦਾ ਮੈਚ, ਚੌਦਾਂ ਸਾਢੇ ਚੌਦਾਂ ਤੇ ਪੰਦਰਾਂ ਦਾ ਮੈਚ ਜਿਹੜਾ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਸਾਢੇ ਚੌਦਾਂ ਤੇ ਪੰਦਰਾਂ ਦਾ ਮੈਚ। ਲਓ ਬੁੱਗਾ ਘਰਿਆਲੇ ਵਾਲਾ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ ਘਰਿਆਲੇ ਵਾਲਿਆਂ ਦੀ ਖੇਡ ਕਬੱਡੀ ਨੂੰ ਦੇਣ ਵੱਡੀ ਹੈ ਔਰ ਸਦਾ ਰਿਣੀ ਰਹਾਂਗੇ ਮਹਾਂਪੁਰਸ਼ਾਂ ਦੇ। ਲਓ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਡਬਲ ਟੱਚ ਹੋ ਗਿਆ ਹੈ, ਸ਼ੇਰੂ ਵੀ ਲੱਗਿਆ ਤੇ ਸਾਬਾ ਵੀ ਲੱਗਿਆ। ਚੱਲਦਾ ਹੋਇਆ ਮੈਚ ਦਾ ਹਾਫ ਟਾਈਮ ਜਿਹੜਾ ਹੋ ਚੁੱਕਿਆ ਹੈ। ਹਾਫ ਟਾਈਮ ਤੱਕ ਦਾ ਜਿਹੜਾ ਸਕੋਰ ਹੈ ਉਹ ਸਕਰੀਨ ਦੇ ਹਿਸਾਬ ਦੇ ਨਾਲ ਸਾਢੇ ਚੌਦਾਂ ਨੰਬਰ ਨੇ ਇਸ ਮੈਚ ਦੇ ਵਿੱਚੋਂ ਬਾਬਾ ਬੁੱਢਾ ਜੀ ਕਬੱਡੀ ਕਲੱਬ ਮੈਲਬਨ ਦੀ ਟੀਮ ਦੇ, ਤੇ ਸੋਲਾਂ ਨੰਬਰ ਨੇ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖੰਡੂਰ ਸਾਹਿਬ ਦੀ ਟੀਮ ਦੇ। ਸਾਢੇ ਚੌਦਾਂ ਤੇ ਸੋਲਾਂ। ਜੇ ਫਸਟ ਹਾਫ ਦੀ ਖੇਡ ਵਧੀਆ ਲੱਗੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਬਹੁਤ ਚੋਟੀ ਦਾ ਮੈਚ ਜਿਹੜਾ ਇਸ ਵੇਲੇ ਖੇਡ ਚ ਮਾਤਾ ਪੰਜਾਬ ਕੌਰ ਸੰਦੀਪ ਨੰਗਲੰਬੀਆਂ ਸ਼ਾਹਕੋਟ ਤੇ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ ਠੀਕ ਪੰਜ ਮਿੰਟ ਦੇ ਵਿੱਚ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਪੁੱਜਣ, ਬੜੀ ਮਿਹਰਬਾਨੀ ਹੋਊਗੀ।
ਜਿਹੜਾ
ਅੰਬੇ ਦੀ ਰੇਡ, ਸੈਕੰਡ ਹਾਫ ਦੀ ਖੇਡ। ਲਓ ਇੱਕ ਪਾਸੇ ਸਾਬਾ, ਇਹ ਕਲਾਨੌਰ ਵਾਲਾ ਸਾਬਾ ਹੈ, ਪਰ ਅੰਬਾ ਨੌਜਵਾਨ ਗੱਭਰੂ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ।
ਸ਼ੰਕਰ ਸੰਧਵਾਂ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ। ਕਬੱਡੀ ਦਾ ਜਹਾਜ਼ ਮੇਰੇ ਵੀਰੇ ਇਸ ਵੇਲੇ ਕਬੱਡੀ ਪਾ ਰਿਹਾ। ਪ੍ਰੋਫੈਸਰ ਸਾਹਿਬ ਨੇ ਮੇਰੇ ਵੀਰੋ ਖਿਤਾਬ ਦਿੱਤਾ, ਉਸ ਤੋਂ ਬਾਅਦ ਇਹਨੂੰ ਸਾਰੇ ਜਹਾਜ਼ ਦੇ ਮੇਰੇ ਵੀਰੋ ਨਾਂ ਦੇ ਨਾਲ ਜਾਣਨ ਲੱਗ ਗਿਆ। ਸ਼ੰਕਰ ਜਹਾਜ਼ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ ਮੁਕਾਬਲਾ ਸਖਤ ਹੈ, ਲੱਗਦਾ ਜ਼ੋਰ। ਆਹ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਗੁਰਲਾਲ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫਿਰ ਤਿਆਰ ਬਰ ਤਿਆਰ ਹੈ। ਗੁਰਲਾਲ ਸੋਹਲ ਦੀ ਗੱਲ ਹੁੰਦੀ ਹੈ, ਗੁਰਲਾਲ ਘਨੌਰ ਵਾਲਾ ਤਕੜਾ ਖੇਡਿਆ ਔਰ ਆਹ ਮੁੰਡੇ ਦੀ ਖੇਡ ਸੋਹਣੀ ਹੈ। ਗੁਰਾਂ ਦਾ ਲਾਲ ਗੁਰਲਾਲ, ਔਰ ਖੁੱਚ ਵੀ ਵੱਡੀ ਹੈ, ਪੱਟ ਵੀ ਮੋਟੇ ਹੈ ਔਰ ਗੱਜ ਚੌੜੀ ਛਾਤੀ ਹੈ, ਖੇਡ ਸੋਹਣੀ ਹੈ ਔਰ ਇਸ ਵੇਲੇ ਕਬੱਡੀ ਪਾ ਦਿੱਤੀ ਹੈ। ਪ੍ਰਿੰਸ ਇਸ ਵੇਲੇ ਕਾਰੀ ਸਾਰੀ ਵਾਲਾ ਕੋਸ਼ਿਸ਼ ਕਰਦਾ ਹੈ। ਨੰਬਰ ਰੇਡਰ ਦਾ। ਹਿੰਦਾ ਖੀਰਾ ਵਾਲੀ ਪਿੰਡ ਦਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਸਰਦਾਰ ਕਬੱਡੀ ਪਾ ਰਿਹਾ ਤੇ ਚਾਰੀ ਸਰਦਾਰ ਜਾਫੀ ਜਿਹੜੇ ਤਿਆਰ ਬਰ ਤਿਆਰ ਹੈ। ਹੁਣ ਕਿਹੜਾ ਸਰਦਾਰ ਇਹ ਸਰਦਾਰ ਨੂੰ ਡੱਕ ਪਾਊਗਾ, ਇਹ ਗੱਲ ਸਮੇਂ ਦੀ ਹੈ। ਚਿੱਟਾ ਰੁਮਾਲ ਜੂੜੇ ਤੇ ਬੰਨਿਆ ਫੱਬਦਾ, ਜੱਚਦਾ। ਸੱਤੂ, ਸੱਤੂ ਤੇ ਹਿੰਦਾ, ਹਿੰਦਾ ਤੇ ਸੱਤੂ, ਸੱਤੂ ਤੇ ਹਿੰਦਾ, ਹਿੰਦਾ ਤੇ ਸੱਤੂ, ਟੱਕਰ ਮੁਕਾਬਲਾ ਤੇ ਨੰਬਰ
ਨੰਬਰ ਰੇਡਰ ਦਾ ਹੈ। ਨੰਬਰ ਇਸ ਵੇਲੇ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਉਧਰ ਗੁਰਵਿੰਦਰ ਸਿੰਘ ਜੀ ਕਾਦੀਆਂ ਹਲਕਾ ਯੂਥ ਪ੍ਰਧਾਨ ਜੈਵੀ ਸਿੱਧੂ ਜੀ, ਉਹ ਵੀ ਚੇਚੇ ਤੌਰ ਤੇ ਪੁੱਜਿਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਅਗਲੀ ਕਬੱਡੀ ਬੁੱਗਾ ਇਸ ਵੇਲੇ ਨੌਜਵਾਨ ਵਧਿਆ ਹੋਇਆ ਘਰਿਆਲੇ ਵਾਲਾ, ਘਰਿਆਲੇ ਵਾਲਾ ਬੁੱਗਾ ਵਧਿਆ ਹੋਇਆ ਰੇਡ ਪਾਉਣ ਦੇ ਲਈ ਔਰ ਚਾਰ ਜਾਫੀ ਤਿਆਰ ਨੇ ਬਾਬਾ ਬੁੱਢਾ ਜੀ ਕਬੱਡੀ ਕਲੱਬ ਦੀ ਟੀਮ ਦੇ। ਹੁਣ ਕੌਣ ਇਸ ਨੌਜਵਾਨ ਦੇ ਨਾਲ? ਇੱਕ ਪਾਸੇ ਹੁਸ਼ਿਆਰਪੁਰੀ ਹੈ, ਆ ਕਹਿੰਦੇ ਪ੍ਰਿੰਸ ਹੈ, ਕਾਰੀ ਸਾਰੀ ਪਿੰਡ ਹੈ, ਪਰ ਫੈਸਲਾ ਹੋ ਗਿਆ, ਫੈਸਲਾ ਨਿੰਮਿਆ ਪਿੱਛੇ ਵੀ ਝਾਕ ਲੈ ਵੀ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਹੈ ਇਸ ਵੇਲੇ ਖੰਡੂਰ ਸਾਹਿਬ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ।
ਦੀਪ ਸ਼ਿਕਾਰਾਂ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਦੀਪ ਸ਼ਿਕਾਰ ਮਾਸ਼ੀਆਂ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲਓ ਦੂਜੇ ਪਾਸੇ ਕੱਲ ਨੂੰ ਕਹਿੰਦੇ ਵੱਡੀ ਗੱਡੀ ਦਿੱਤੀ ਜਾਣੀ ਹੈ ਰਤਨਗੜੀਆ ਸੋਢੀ, ਕੱਲ ਨੂੰ ਵੱਡੀ ਗੱਡੀ ਦੇ ਨਾਲ ਮਾਨਿਆ ਸਨਮਾਨਿਆ ਜਾਊਗਾ। ਵਾਹਿਗੁਰੂ ਮਿਹਰ ਕਰੇ, ਕਿਸੇ ਵੀ ਖਿਡਾਰੀ ਦੇ ਸੱਟ ਨਾ ਲੱਗੇ।
ਵਾਹਿਗੁਰੂ ਮਿਹਰ ਕਰੇ। ਹਲਕੀ ਚੋਟ ਮਹਿਸੂਸ ਕਰ ਰਿਹਾ ਹੈ ਨੌਜਵਾਨ ਦੀਪ ਹੈ ਸ਼ਿਕਾਰ ਮਾਛੀਆਂ ਵਾਲਾ। ਠੀਕ ਹੈ, ਗੁਰੂ ਮਹਾਰਾਜ ਦੀ ਮਿਹਰ ਹੈ, ਠੀਕ ਹੈ, ਬਿਲਕੁਲ ਖਿਡਾਰੀ ਠੀਕ ਹੈ। ਓਂਕਾਰ ਸੇਖੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਔਰ ਉਹਨਾਂ ਨੇ ਅੱਜ ਜਿਹੜੀ ਬਾਬਾ ਬੁੱਢਾ ਜੀ ਕਬੱਡੀ ਕਲੱਬ ਦੀ ਟੀਮ ਉਹ ਗਰਾਊਂਡ ਦੇ ਵਿੱਚ ਪੁੱਜਦੀ ਕੀਤੀ ਹੈ Azampur ਦੇ ਇਸ ਕਬੱਡੀ ਕੱਪ ਦੇ। ਰਮਨਾ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਓਂਕਾਰ ਸੇਖੋਂ ਦਾ ਤੇ ਮੋਹਨਵੀਰ ਬੱਲ ਦਾ।
ਮੋਹਨਵੀਰ ਬੱਲ।
ਕੋਈ ਵੀ ਸੱਜਣ ਗਰਾਊਂਡ ਦੇ ਵਿੱਚ ਸ਼ਰਾਬ ਪੀ ਕੇ ਨਹੀਂ ਆਊਗਾ, ਇਹ ਸਾਡੀ ਬੇਨਤੀ ਆ ਪ੍ਰਬੰਧਕਾਂ ਵੱਲੋਂ ਹੱਥ ਬੰਨ੍ਹ ਕੇ ਵੀ ਕੋਈ ਵੀ ਸੱਜਣ ਜਿਹੜਾ ਹੈ ਉਹ ਗਰਾਊਂਡ ਦੇ ਵਿੱਚ ਸ਼ਰਾਬ ਪੀ ਕੇ ਨਹੀਂ ਆਊਗਾ, ਇੰਨੀ ਕੁ ਬੇਨਤੀ ਨੂੰ ਕਬੂਲ ਕਰਿਓ। ਲਓ ਇੱਕ ਪਾਸੇ ਸ਼ੇਰੂ ਆਹ ਧਨੌਰੀ ਵਾਲਾ ਰੋਪੜੀਆ ਅੱਜ ਪੁਆਧ ਵੀ ਖੇਡ ਰਿਹਾ ਹੈ, ਅੱਜ ਮਾਲਵਾ ਵੀ ਖੇਡ ਰਿਹਾ ਹੈ, ਅੱਜ ਮਾਝਾ ਵੀ ਖੇਡ ਰਿਹਾ ਹੈ, ਅੱਜ ਦੁਆਬਾ ਵੀ ਖੇਡ ਰਿਹਾ ਹੈ ਔਰ ਇਹ ਆਜਮਪੁਰ ਦੀ ਧਰਤੀ ਹੈ। ਸਾਰੇ ਪੰਜਾਬ ਤੋਂ ਖਿਡਾਰੀ ਬੇਸ਼ੱਕ ਅੱਜ ਬਹੁਤ ਸਕੇਜੂਲ ਤੀਹ ਤਰੀਕ ਦਾ ਬੜਾ ਬਿਜੀ ਹੈ, ਅੱਜ ਬੰਬੇ ਦੇ ਵਿੱਚ ਵੀ ਮੈਚ ਚੱਲ ਰਿਹਾ ਹੈ, ਪਰ ਕਹਿੰਦੇ ਮੇਰੇ ਮਿੱਤਰੋ ਆਜਮਪੁਰ ਦੇ ਮੇਲੇ ਦੀ ਗੱਲ ਵੱਖਰੀ। ਬਿੱਲੇ ਜੌਲ ਦੀ ਪਈ ਹੋਈ ਰੇਡ, ਆਹ ਖਡੂਰ ਸਾਹਿਬ ਦੀ ਟੀਮ ਦਾ ਹਰਪਾਲ ਕਾਲਮਾ ਵਾਲਾ ਪਰ ਸਰਪੰਚਾਂ ਦਾ ਮੁੰਡਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਮੇਰੀ ਬੇਨਤੀ ਮੂਵ ਸਪਰੇ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕਰ ਦਿਓ, ਜਿਹੜੇ ਭਰਾ ਦੀ ਡਿਊਟੀ ਹੈ ਗਰਾਊਂਡ ਦੇ ਵਿੱਚ ਮੂਵ ਸਪਰੇ ਜਿਹੜੀ ਉਹ ਪੁੱਜਦੀ ਕਰਿਓ। ਅੰਬਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਸੁਰ ਸਿੰਘ ਦੀ ਧਰਤੀ ਦਾ।
ਅੰਬਾ ਅੰਬਾ ਸੁਰ ਸਿੰਘ ਦੀ ਧਰਤੀ ਦੇ ਇਸ ਵੇਲੇ ਕਬੱਡੀ ਪਾ ਰਿਹਾ ਹੈ। ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੁਰ ਸਿੰਘ ਪਿੰਡ ਭਲਵਾਨਾਂ ਦਾ ਕਬੱਡੀ ਪਾ ਕੇ ਅੰਬਾ ਵਾਪਸ ਹੈ ਔਰ ਨੰਬਰ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਵੱਡੇ ਵੱਡੇ ਮੱਲ ਹੈ, ਮਾਝੇ ਦੀ ਧਰਤੀ ਹੈ ਜੋ ਗੁਰਦਾਸਪੁਰ ਦਾ ਇਲਾਕਾ ਹੈ। ਅਗਲੀ ਕਬੱਡੀ
ਐਵੇਂ ਹੀ ਰੌਲਾ ਪੈ ਗਿਆ, ਬਸ ਐਵੇਂ ਹੀ ਰੌਲਾ ਪੈ ਗਿਆ। ਕਾਹਦਾ ਰੌਲਾ ਪੈ ਗਿਆ? ਥੋੜੀ ਜੀ ਬਰਫ਼ ਜਾਂ ਬਾਹਰੋਂ ਫੜ ਲਓ ਵੀਰ ਜੀ, ਜੇ ਕਿ ਆਪਣੇ ਕੋਲੇ ਹੈ ਤਾਂ ਉਹ ਪੁੱਜਦੀ ਕਰ ਦਿਓ ਬਰਫ਼ ਪਲੀਜ਼।
ਨਾਲ ਆਪਾਂ ਜੋ ਵੀ ਗਿਲੇ ਸ਼ਿਕਵਿਆਂ ਨੂੰ ਦੂਰ ਕਰਾਂਗੇ ਜਲਦੀ ਦੇ ਨਾਲ।
ਰਗਾਂ 'ਚ ਗੂਠਾ ਦਿੰਦਾ ਏ।
ਇਹ ਸ਼ੰਕਰ ਆ ਗਿਆ ਭਾ ਪਿਆਰ ਦੇ ਨਾਲ, ਇਹ ਸਾਡੇ ਪਿੰਡਾਂ ਦੇ ਕੋਲੋਂ ਆਏ ਹੋਏ ਆ।
ਲਓ ਸਾਹਮਣੇ ਸ਼ੰਕਰ ਦੀ ਰੇਡ, ਵਾਹ ਨਹੀਂ ਉਹ ਰੀਸਾ ਹਰਪਾਲ ਸਿੰਘ ਹੈ। ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਕਾਲਮਾ ਵਾਲਾ ਹਰਪਾਲ ਖੇਡਿਆ ਸਰਦਾਰ ਸੇਵਾ ਸਿੰਘ ਰਾਣੇ ਦੀ ਖੇਡ ਕਲੱਬ ਵੱਲੋਂ ਇਸ ਸਾਲ ਮੇਰੇ ਵੀਰੋ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ ਵੱਲੋਂ। ਲਓ ਸਾਹਮਣੇ ਗੁਰਲਾਲ ਕਬੱਡੀ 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 ਕਰਦਾ ਹੋਇਆ ਹੈ, ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਅਗਲਾ ਮੈਚ ਮਾਤਾ ਪੰਜਾਬ ਕੌਰ ਸੰਦੀਪ ਨੰਗਲੰਬੀਆ ਕਬੱਡੀ ਕਲੱਬ ਸ਼ਾਹਕੋਟ ਤੇ ਆਜ਼ਾਦ ਕਬੱਡੀ ਕਲੱਬ ਸ਼ੱਕਰਪੁਰ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਦੋਨੋਂ ਟੀਮਾਂ ਦੇ ਪਲੇਅਰ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਇੱਕ ਪਾਸੇ ਸ਼ਾਹਕੋਟ ਤੇ ਦੂਜੇ ਪਾਸੇ ਸ਼ੱਕਰਪੁਰ, ਦੋਨੋਂ ਟੀਮਾਂ ਦੇ ਖਿਡਾਰੀ ਜਲਦੀ ਨਾਲ ਆ ਜਾਣਗੇ। ਦਬਾਬਾ ਤੇ ਦਬਾਬਾ ਖੇਡੂਗਾ ਔਰ ਮਾਝੇ 'ਚ ਖੇਡੂਗਾ। ਅੱਜ ਆਜਮਪੁਰ ਦੇ ਵਿੱਚ ਟੱਕਰ ਸਿਰੇ ਦੀ ਹੋਵੇਗੀ। ਇਹ ਮੈਚ ਵੀ ਦੇਖਣ ਵਾਲਾ ਹੋਊਗਾ। ਆਹ ਮੈਚ ਵੀ ਸਿਰੇ ਦਾ ਚੱਲ ਰਿਹਾ ਹੈ। ਸਾਢੇ ਉੱਨੀ ਤੇ ਚੌਵੀ ਦੀ ਟੱਕਰ ਹੈ। ਲਓ ਬੁੱਗਾ ਘਰਿਆਲੇ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਜਲਦੀ ਦੇ ਨਹੀਂ। ਕਬੱਡੀ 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 ਕਬੱਡੀ, ਬੁੱਗਾ ਲਾ ਲਾ ਕੇ ਮਾਰਦਾ ਹੈ।
ਬੁੱਗਾ ਲਾ ਲਾ ਕੇ ਮਾਰਦਾ ਹੈ, ਬੁੱਗਾ ਲਾ ਲਾ ਕੇ ਮਾਰਦਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਲਓ ਅਗਲੀ ਕਬੱਡੀ ਬਿੱਲਾ ਜੌਲ ਇਸ ਵੇਲੇ ਫੇਰ ਵਧਿਆ ਹੋਇਆ ਰੇਡ ਪਾਉਣ ਦੇ ਲਈ ਮੇਰੇ ਮਿੱਤਰੋ। ਬਿੱਲਾ ਜੌਲ ਸਰਪੰਚ ਜੌਲ ਨੰਗਲ ਦੀ ਧਰਤੀ ਹੈ, ਪਰ ਸਾਹਮਣੇ ਫੈਸਲਾ ਹੋ ਗਿਆ ਵੀ ਪੁਆਇੰਟ ਰੇਡਰ ਦੇ ਹਿੱਸੇ ਹੈ ਪੁਆਇੰਟ, ਰੇਡਰ ਦੇ ਹਿੱਸੇ ਜਾ ਜੁੜਿਆ ਬਿੱਲਾ।
ਰੇਡਰ ਦੇ ਹਿੱਸੇ ਆ। ਜਿਹੜਾ ਪਹਿਲਾਂ ਬਿੱਲੇ ਜੌਲ ਵਾਲਾ ਨੰਬਰ ਹੋਲਡ ਸੀਗਾ ਜੀ, ਉਹ ਨੰਬਰ ਬਿੱਲੇ ਜੌਲ ਨੂੰ ਦਿੱਤਾ ਗਿਆ ਹੈ। ਨੋਟ ਕਰ ਲਿਓ, ਨੀਟੇ ਬਰਾੜ ਨੇ ਜਿਹੜਾ ਸੁਨੇਹਾ ਲਾ ਦਿੱਤਾ ਹੈ। ਲੈ ਵੀ ਨੀਟੇ, ਇੱਕ ਹੋਰ ਮੈਚ ਹੈ, ਤਿਆਰੀ ਖਿੱਚ ਲੈ ਔਰ ਜਿਹੜਾ ਉਹ ਹੋਲਡ ਤੁਸੀਂ ਚੈੱਕ ਕਰਨੇ ਆ, ਤੁਹਾਡੀ ਡਿਊਟੀ ਹੈ। ਲਓ ਅਗਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ, ਸ਼ਕਰਪੁਰ ਤੇ ਸ਼ਾਹਕੋਟ। ਪਲੀਜ਼ ਜਲਦੀ ਦੇ ਨਾਲ ਦੋਨੋਂ ਟੀਮਾਂ ਆ ਜਾਣ। ਅਜੇ ਕਾਲਮਾ ਵਾਲਾ ਇਸ ਵੇਲੇ ਰੇਡ ਪਾ ਕੇ ਵਾਪਸ ਹੈ, ਕਬੱਡੀ ਦਾ ਜਹਾਜ਼ ਆ ਗਿਆ।
ਅੱਜ ਵੱਖੋ ਵੱਖਰੇ ਨਾਮਾਂ ਵਾਲੇ ਖਿਡਾਰੀ ਜਿਹੜੇ ਉਹ ਆਜਮਪੁਰ ਦੇ ਵਿੱਚ ਪੁੱਜਦੇ ਜਾ ਰਹੇ ਹੈ, ਜਿਨ੍ਹਾਂ ਦੇ ਨਾਂ ਪ੍ਰਸਿੱਧ ਨੇ ਔਰ ਵੱਡੇ ਨਾਮਾਂ ਵਾਲੇ ਖਿਡਾਰੀ ਅੱਜ ਦਵਿੰਦਰ ਪੰਨੂ ਨੇ, ਅੱਜ ਰਮਨੇ ਜਲਾਲ ਹੋਣਾ ਨੇ ਸਾਰੀ ਕਰੀਮ ਜਿਹੜੀ ਹੈ ਕਹਿੰਦੇ ਉਤਾਰ ਦਿੱਤੀ ਹੈ। ਸਤਿਕਾਰ ਹੈ ਭਰਾਵਾਂ ਦਾ, ਸਰਦਾਰ ਜਸਵੰਤ ਸਿੰਘ ਜੀ ਪੰਨੂ ਦੀ ਯਾਦ ਹੈ। ਲਓ ਸਾਹਮਣੇ ਸ਼ੰਕਰ ਦੀ ਰੇਡ, ਸ਼ੰਕਰ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਹੈ ਔਰ ਆਪਣੀ ਟੀਮ ਦੇ ਲਈ ਨੌਜਵਾਨ ਗੱਭਰੂ ਇੱਕ ਲੱਖਾਂ ਦੇ ਅੰਕ ਦਾ ਵਾਧਾ ਕਰ ਗਿਆ। ਹੱਸਦਾ ਹੈ, ਹੱਸਦਾ ਹੈ ਔਰ ਇਹ ਹਾਸਾ ਜ਼ਰੂਰੀ ਵੀ ਹੈ। ਔਰ ਸਾਹਮਣੇ ਅੰਬੇ ਦੀ ਰੇਡ ਹੈ, ਵੱਖਰਾ ਅੰਦਾਜ਼ ਹੈ ਕਬੱਡੀ ਪਾਉਣ ਦਾ, ਸਿੱਖੀ ਸਰੂਪ ਦੇ ਵਿੱਚ ਖੇਡਦਾ ਨੌਜਵਾਨ। ਲਓ ਇੱਕ ਪਾਸੇ ਢੇਸੀ ਤਿਆਰ ਬਰ ਤਿਆਰ ਹੈ ਔਰ ਦੂਜੇ ਪਾਸੇ ਮੈਨੂੰ ਛੋਟਾ ਚੱਕੀ ਲੱਗਦਾ, ਵਿਚਕਾਰ ਪ੍ਰਿੰਸ ਹੈ। ਆਓ ਡਬਲ ਟੱਚ ਦਾ ਇਸ਼ਾਰਾ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ, ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ ਹੈ। ਉਧਰ ਦੁਨੀਆ ਦਾ ਵੱਡਾ ਮੱਲ ਸੰਦੀਪ ਲੁੱਦਰ ਦਿੜਬੇ ਵਾਲਾ ਆ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਦਿੜਬੇ ਦਾ ਲੁੱਦਰ ਬਹੁਤ ਘੱਟ ਜਿਹੜਾ ਹੈ ਇਸ ਸੀਜ਼ਨ ਦੇ ਵਿੱਚ ਖੇਡਿਆ, ਪਰ ਅੱਜ ਕਹਿੰਦੇ ਵੱਡੀ ਗੱਲ ਆ ਵੀ ਇਹ ਨੌਜਵਾਨ ਪੁੱਜਿਆ। ਦਵਿੰਦਰ ਸਿੰਘ, ਇਹ ਪਿਆਰ ਦੀਆਂ ਗੱਲਾਂ ਹੁੰਦੀਆਂ। ਰਮਨਿਆ, ਵਿਸ਼ੇਸ਼ ਤੌਰ ਤੇ ਧੰਨਵਾਦ ਆ। ਅੱਜ ਬਘੇਲ ਸਿੰਘ ਘੁਮਾਣ ਦਾ ਪੁੱਤਰ, ਉਹ ਵੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਰਸ਼ੀਅਨ ਟੈਂਕ ਕਬੱਡੀ ਦਾ ਪੁੱਜ ਗਿਆ। ਜੱਗੀ ਹੋਣੀ ਪੁੱਜ ਗਏ, ਗੋਰੇ ਜਗਰਾਲ ਹੋਣੀ ਪੁੱਜ ਗਏ, ਹੈਪੀ ਸਿੰਧੜ ਹੋਣੀ ਅਗਲੇ ਮੈਚ ਦੇ ਵਿੱਚ ਕਹਿੰਦੇ ਮਾਤਾ ਪੰਜਾਬ ਕੌਰ ਸੰਦੀਪ ਨੰਗਲੰਬੀਆਂ ਦੀ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ ਪੁੱਜ ਗਈ ਹੈ। ਸਤਿਕਾਰ ਹੈ ਭਰਾਵਾਂ ਦਾ। ਲਓ ਸਾਹਮਣੇ ਅਗਲੀ ਕਬੱਡੀ ਗੁਰਲਾਲ ਦੀ ਇਸ ਵੇਲੇ ਖੇਡ ਮੈਦਾਨ ਅੰਦਰ।
ਗੁਰਲਾਲ ਕਬੱਡੀ ਪਾ ਰਿਹਾ, ਦੁਨੀਆ ਦੇ ਟੌਪਰ ਖਿਡਾਰੀ ਜਿਹੜੇ ਅੱਜ ਆਜਮਪੁਰ ਦੇ ਵਿੱਚ ਪੁੱਜ ਰਹੇ ਹੈ ਔਰ ਪੁੱਜਣ ਜਾ ਰਹੇ ਹੈ। ਅਗਲਾ ਮੈਚ ਵੀ ਸਿਰੇ ਦਾ, ਪਰ ਇਧਰਲੇ ਪਾਸੇ ਪ੍ਰਿੰਸ ਇਸ ਵੇਲੇ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਕਹਿੰਦੇ ਹੈ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਆਜਮਪੁਰ ਦਾ ਕਬੱਡੀ ਕੱਪ ਹੈ, ਦੁਨੀਆ ਦੇ ਟੌਪਰ ਅੱਜ ਸਾਰੀ ਰਮਣੇ ਉਹਨਾਂ ਨੇ, ਦਵਿੰਦਰ ਪੰਨੂ ਉਹਨਾਂ ਨੇ, ਸਾਰੀ ਬਾਜਵਾ ਜੀ ਵੀ ਆ ਗਏ ਹੈ, ਇਹਨਾਂ ਦਾ ਵੀ ਸਤਿਕਾਰ ਹੈ, ਰਮਣੇ ਦੇ ਨਾਲ ਪਿਆਰ ਹੈ। ਬਿੱਲਾ ਜੌਲ ਰੇਡ ਪਾ ਕੇ ਵਾਪਸ ਹੈ। ਅਗਲੀ ਕਬੱਡੀ ਅਜੇ ਆ ਗਿਆ।
ਅਜੇ ਕਾਲਮਾ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਕਬੱਡੀ ਕੋਚ ਤੇ ਮਹਾਨ ਖਿਡਾਰੀ ਇੰਦਰਪਾਲ ਬਾਜਵਾ, ਉਹ ਵੀ ਉਚੇਚੇ ਤੌਰ ਤੇ ਪੁੱਜਿਆ, ਜੀਆਂ ਨੂੰ ਆਖਦੇ ਆ ਅੱਜ ਆਜਮਪੁਰ ਦੇ ਕਬੱਡੀ ਕੱਪ ਤੇ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਕਬੱਡੀ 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 ਕਬੱਡੀ। ਲੈ ਵੀ ਲਾਈਟਾਂ ਵਾਲਿਆ, ਅਗਲਾ ਮੈਚ ਮੈਨੂੰ ਲੱਗਦਾ ਵੀ ਲਾਈਟਾਂ ਦੇ ਵਿੱਚ ਕਰਾਉਣਾ ਪੈਣਾ ਸੈਮੀਫਾਈਨਲ। ਕਰ ਲਈ ਚੈੱਕ। ਔਰ ਸਾਰਿਆਂ ਦਾ ਧੰਨਵਾਦ ਹੈ, ਵੱਡਾ ਖੇਡ ਮੇਲਾ ਹੈ। ਆਓ ਸਿਰੇ ਦਾ ਮੈਚ ਮੇਰੇ ਮਿੱਤਰੋ, ਸਾਢੇ ਤੇਈ ਤੇ ਉਨੱਤੀ ਦੀ ਟੱਕਰ ਜਿਹੜੀ ਹੈ ਉਹ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡੇ ਜਾ ਰਹੇ ਮੈਚ ਦੀ ਹੈ। ਬਹੁਤ ਸਿਰੇ ਦੀ ਕਹਿੰਦੇ ਹੁੰਦੇ ਆ ਵੀ ਰੇਡ, ਬਹੁਤ ਸਿਰੇ ਦੀ ਖੇਡ, ਸਿਰੇ ਦੇ ਜੱਫੇ। ਆਓ ਸਾਹਮਣੇ ਸ਼ੰਕਰ ਨਵਜੋਤ, ਇਹ ਸੰਧਵਾਂ ਵਾਲਾ, ਇਹ ਘਮਾਣਾ ਏਅਰਲਾਈਨ ਹੈ, ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਮੇਰੇ ਵੀਰੋ ਕਰ ਗਿਆ। ਇਹ ਸੰਧਵਾਂ ਵਾਲਾ ਸ਼ੰਕਰ ਹੈ, ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਨੌਜਵਾਨ ਨੇ ਕਰ ਦਿੱਤਾ ਹੈ। ਅਗਲੀ ਕਬੱਡੀ ਅੰਬੇ ਦੀ ਖੇਡ ਮੈਦਾਨ ਦੇ ਵਿੱਚ ਫਿਰ ਪੈ ਚੁੱਕੀ ਹੈ। ਮੈਂ ਬੇਨਤੀ ਕਰੂੰਗਾ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ ਦੀ ਟੀਮ ਉਹ ਗਰਾਊਂਡ ਦੇ ਵਿੱਚ ਪੁੱਜ ਜਾਵੇ। ਦੀਸ਼ਾ ਆਲੋਵਾਲ ਢੇਰੀਆਂ ਵਾਲਾ ਤੇ ਕਹਿੰਦੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਸਭ ਤੋਂ ਵੱਧ ਜੱਫੇ ਲਾ ਕੇ ਤੇ ਪਹਿਲੇ ਨੰਬਰ ਦਾ ਖਿਤਾਬ ਜਿੱਤਣ ਵਾਲਾ ਸੋਹਣ ਚੱਕ ਸਾਬੂ ਵਾਲਾ ਆ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਪਿੱਛੇ ਪਿੱਛੇ ਪਿਛਲੇ ਸਾਲ ਦੇ ਕਹਿੰਦੇ ਸੀਜ਼ਨ ਦਾ ਬੈਸਟ ਨੌਜਵਾਨ ਗੱਭਰੂ ਮੇਰੇ ਵੀਰੋ ਅਮਨ ਪ੍ਰਭਪ੍ਰੀਤ ਸਿੰਘ ਬਿੱਲੀ ਲੱਲੀਆਂ ਵਾਲਾ ਤੇ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਤੇ ਪਿਛਲੇ ਸੀਜ਼ਨ ਦਾ ਕਹਿੰਦੇ ਬੈਸਟ ਰਹਿਣ ਵਾਲਾ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਕੁਲਵਿੰਦਰ ਜਲਵੇੜਾ ਵੀ ਪੁੱਜ ਗਿਆ। ਸਾਰੇ ਖਿਡਾਰੀਆਂ ਦਾ ਸਤਿਕਾਰ ਹੈ। ਲਓ ਸਾਹਮਣੇ ਅਜੇ ਕਾਲਮਾ ਦੀ ਰੇਡ ਹੈ, ਜਾਫੀ ਚਾਰ ਨੇ, ਇੱਕ ਪਾਸੇ ਸੋਢੀ ਹੈ, ਰਤਨਗੜ੍ਹ ਪਿੰਡ ਹੈ ਖਲਚੀਆਂ ਦੇ ਲਾਗੇ, ਔਰ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜਾ ਜੁੜਿਆ।
ਅਗਲੀ ਕਬੱਡੀ ਗੁਰਲਾਲ ਆ ਗਿਆ, ਅਮਨ ਭਰਾ ਬਿੱਲੀ ਕਹਿੰਦੇ ਮੇਰੇ ਵੀਰੋ ਇਸ ਵੇਲੇ ਲੱਲੀਆਂ ਵਾਲਾ ਪੁੱਜ ਗਿਆ। ਬਰਨਾਲੇ ਦੇ ਵਿੱਚ ਇਸ ਸਾਲ ਕਬੱਡੀ ਕੱਪ ਹੋਇਆ ਤੇ ਲੱਲੀਆਂ ਵਾਲੇ ਬਿੱਲੀ ਨੂੰ ਕਹਿੰਦੇ ਵੱਡੀ ਗੱਡੀ ਦੇ ਕੇ ਮਾਨ ਸਨਮਾਨ ਕੀਤਾ ਗਿਆ ਔਰ ਬਿੱਲੀ ਵੀ ਪੁੱਜ ਗਿਆ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਦੁਨੀਆ ਦੇ ਮਹਾਨ ਨੇ। ਲਓ ਕਬੱਡੀ ਇਧਰਲੇ ਬੰਨੇ ਕਹਿੰਦੇ ਗੁਰਾਂ ਦਾ ਲਾਲ ਗੁਰਲਾਲ ਰੇਡ ਪਾ ਕੇ ਵਾਪਸ ਹੈ। ਬਿੱਲਾ ਜਾਲ ਸਰਪੰਚ ਕਬੱਡੀ ਪਾ ਰਿਹਾ।
ਬਿੱਲਾ ਜੌਲ ਉਧਰ ਸਾਬਾ ਮਹਿਮੇ ਚੱਕ, ਹੈਪੀ ਮਹਿਮੇ ਚੱਕ, ਦਵਿੰਦਰ ਪੰਨੂ, ਕਰਨ ਪੰਨੂ ਤੇ ਚੇਤਨ ਪੰਨੂ, ਕੇਤਨ ਪੰਨੂ ਤੇ ਨਾਲ ਸਵੀਟਲ ਪੰਨੂ, ਹੈਪੀ ਸਰਪੰਚ ਅਨੈਤਪੁਰ ਤੇ ਹਰਜੋਤ ਤੇ ਗੁਰਸੇਵਕ ਉਹਨਾਂ ਦਾ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਸਾਰਿਆਂ ਦਾ ਸਤਿਕਾਰ ਵੱਡਾ ਹੈ। ਸੋਨੀ ਫਕਰ ਝੰਡੇ ਵਾਲਾ ਅਗਲੇ ਮੈਚ ਦੇ ਲਈ ਖੇਡੋ। ਆਓ ਸੋ ਮੇਰੇ ਵੀਰੋ, ਫਤਿਹਗੜ੍ਹ ਛੰਨਾ ਵਾਲਾ ਵੀ ਅਮਰਤ ਆ ਗਿਆ ਖੇਡ ਮੈਦਾਨ ਦੇ ਵਿੱਚ, ਬੜਾ ਚੋਟੀ ਦਾ ਮੈਚ। ਔਰ ਨਾਲ ਕਹਿੰਦੇ ਰਾਏ ਧਰਾਣੇ ਵਾਲਾ ਵੀ ਪੁੱਜ ਗਿਆ ਚਰਨੀ। ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਮੈਂ ਬੇਨਤੀ ਕਰੂੰਗਾ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ ਦੀ ਟੀਮ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪੁੱਜ ਜਾਵੇ। ਕਾਲਮਾ ਵਾਲੇ ਅਜੇ ਦੀ ਰੇਡ, ਆਓ ਪਊ ਪੁੱਠੀ ਕੇ ਨਹੀਂ, ਗੱਲ ਸਮੇਂ ਦੀ ਮੇਰੇ ਮਿੱਤਰੋ। ਇੱਕ ਪਾਸੇ ਕੀਤੀ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਉਹ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖੰਡੂਰ ਸਾਹਿਬ ਦੀ ਟੀਮ ਦਾ ਹੈ। ਖੇਡੂ ਟੀਮ ਇਸ ਸਾਲ ਅਮਰੀਕਾ ਦੇ ਖੇਡ ਮੈਦਾਨਾਂ ਦੇ ਵਿੱਚ ਰੇਸ਼ਮ ਕਹਿੰਦਾ, ਗੁਰਦਿੱਤ ਕਹਿੰਦਾ ਵੀ ਸਾਰੇ ਪ੍ਰਮੋਟਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਔਰ ਵੱਡੀਆਂ ਟੀਮਾਂ ਬਣਦੀਆਂ, ਵੱਡੇ ਬਜਟ ਹੁੰਦੇ ਆ, ਵੱਡੇ ਖੇਡ ਮੇਲੇ ਆ। ਮੱਲ ਸੱਦਣੇ ਅੱਜ ਦੇ ਸਮੇਂ ਦੇ ਵਿੱਚ ਕੋਈ ਸੌਖੀ ਗੱਲ ਨਹੀਂ, ਵੱਡੀ ਘਾਲਣਾ ਘਾਲਣੀ ਪੈਂਦੀ ਹੈ। ਇੱਕ ਪਾਸੇ ਕਾਕਾ ਢੋਟੀਆਂ ਔਰ ਦੂਜੇ ਪਾਸੇ ਵੇਖਦਾ ਵੀ ਪੁਆਇੰਟ ਜਿਹੜਾ ਇਹ ਕਾਲੀ ਹੈ। ਇਹ ਨੌਜਵਾਨ ਗੱਭਰੂ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਚੱਲਦਾ ਹੋਇਆ ਮੈਚ ਸਮਾਪਤ ਹੈ। ਬਾਬਾ ਬੁੱਢਾ ਜੀ ਕਬੱਡੀ ਕਲੱਬ ਦੇ ਨੰਬਰ ਨੇ ਸਾਢੇ ਛੱਬੀ ਤੇ ਖੰਡੂਰ ਸਾਹਿਬ ਦੀ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਦੇ ਨੰਬਰ ਨੇ ਤੇਤੀ।
ਤੇਤੀ। ਇਸ ਮੈਚ ਦੇ ਵਿੱਚੋਂ ਬਾਬਾ ਬਲਵਿੰਦਰ ਸਿੰਘ ਜੀ ਖੰਡੂਰ ਸਾਹਿਬ ਦੀ ਟੀਮ ਜਿਹੜੀ ਜਿੱਤ ਗਈ ਹੈ। ਆਜ਼ਾਦ।